ਫਗਵਾੜਾ ਵਿਖੇ ਪ੍ਰੇਮ ਨਗਰ ਸੇਵਾ ਸੋਸਾਇਟੀ ਵੱਲੋਂ ਸਵੱਛਤਾ ਹੀ ਸੇਵਾ ਰੈਲੀ ਦਾ ਆਯੋਜਨ ਹੋਇਆ। ਇਸ ਮੌਕੇ ਤੇ ADC ਫਗਵਾੜਾ ਮੈਡਮ ਅਨੁਪਮਾ ਕਲੇਰ ਨੇ ਰੈਲੀ ਨੂੰ ਝੰਡਾ ਦੇ ਕੇ ਰਵਾਨਾ ਕੀਤਾ। ਇਸ ਮੌਕੇ ਤੇ ਸੁਸਾਇਟੀ ਦੇ ਪ੍ਰਧਾਨ ਸੁਧੀਰ ਸ਼ਰਮਾ, ਸਾਬਕਾ ਕੌਂਸਲਰ ਮਲਕੀਤ ਸਿੰਘ ਰਗਬੋਤਰਾ, ਮਨੀਸ਼ ਕਨੌਜੀਆ, ਰਾਜਕੁਮਾਰ ਕਨੌਜੀਆ, ਸੁਰਿੰਦਰਪਾਲ ਆਦਿ ਮੌਜੂਦ ਸਨ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਡਸਟਬਿਨ ਤਾਂ ਚੱਕ ਲੈਂਦੇ। ਨਮਨ, ਤੇਰੀ ਫੋਟੋ ਹੋ ਜੂ ਜੇ ਡਸਟਬਿਨ ਲੈ ਜਾ ਕੇ।
ਡਸਟਬਿਨ ਲਿਆਓ ਫਟਾਫਟ।
ਇਸ ਦੇ ਨਾਲ ਨਾਲ ਹੀ ਆਪ ਦੇ ਦੇ।
ਪਿੱਛੇ, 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 ਪਿੱਛੇ। ਪਾਪਾ।
ਇਹ ਦੇਣਾ। ਇੱਕ ਯਾਰ ਤੁਹਾਨੂੰ ਪਾਣੀ ਵਾਲਾ ਵੀ ਦਿੱਤਾ ਸੀ ਭੈਣ ਜੀ। ਤੇ ਉਸ ਦਿਨ ਨੂੰ ਪੇਪਰ ਬੈਗ ਦਿਵਸ ਦੇ ਤੌਰ ਤੇ ਅਰਪਣ ਕੀਤਾ ਜਾਂਦਾ, ਪੇਪਰ ਬੈਗ ਬਣਾਉਣ ਲਈ ਮਸ਼ੀਨ ਨੂੰ। ਸੋ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਚਾਹੇ ਅਸੀਂ ਸਵੇਰ ਤੋਂ ਜਿੱਥੇ ਵਾਰਡ ਦੀ ਸਫਾਈ ਕਰਨੀ, ਉਸ ਤੋਂ ਬਾਅਦ ਅਸੀਂ ਇੱਕ ਸਮਾਗਮ ਜਿਹੜਾ ਇਸ ਸੰਬੰਧੀ ਆਯੋਜਿਤ ਕਰਨਾ ਸੀ। ਸਤਿਕਾਰਯੋਗ ਅਨੁਪਮ ਕਲੇਰ, ਜਿਹੜੇ ਕਿ ਸਾਡੇ ਇਸ ਨਗਰ ਦੇ, ਇਸ ਨਗਰ ਕਾਰਪੋਰੇਸ਼ਨ ਦੇ ਜਿੱਥੇ ਕਿ ਉਹ ਕਮਿਸ਼ਨਰ ਹਨ, ਉਸ ਦੇ ਨਾਲ ਸਾਡੇ ਫਗਵਾੜੇ ਦੇ ADC ਹਨ। ਅੱਜ ਉਹਨਾਂ ਦੀ ਹੱਲਾਸ਼ੇਰੀ ਕਰਕੇ, ਉਹਨਾਂ ਵੱਲੋਂ ਦਿੱਤੇ ਮਾਰਗਦਰਸ਼ਨ ਕਰਕੇ ਅੱਜ ਦਾ ਦਿਵਸ ਅਸੀਂ ਮਨਾ ਰਹੇ ਹਾਂ। ਚਾਹੇ ਕਿ ਇਹ ਇਹਨਾਂ ਨੇ ਆ ਕੇ ਜਿਸ ਟਾਈਮ ਤੇ ਮੌਕੇ ਤੇ ਆਉਣਾ, ਉਸ ਟਾਈਮ ਤੇ ਆ ਕੇ ਬੈਠ ਗਏ। ਅਸੀਂ ਕਿਸ ਦੀਆਂ ਪਰਿਸਥਿਤੀਆਂ ਜਿਹੜੀਆਂ ਕਿ ਕੁਦਰਤੀ ਹੋ ਗਈਆਂ, ਮੀਂਹ ਪੈਣ ਲੱਗ ਪਿਆ, ਅਸੀਂ ਉਸ ਚੀਜ਼ ਦਾ ਫਾਇਦਾ ਨਹੀਂ ਉਠਾ ਸਕੇ, ਪਰ ਫੇਰ ਵੀ ਇਹਨਾਂ ਦੇ ਅਸੀਂ ਧੰਨਵਾਦੀ ਹਾਂ, ਰਿਣੀ ਹਾਂ, ਜਿਹੜੇ ਕਿ ਮੀਂਹ ਪੈਂਦੇ 'ਚ ਆਪਣੇ ਘਰੋਂ ਤੋਂ ਇੱਥੇ ਦਫ਼ਤਰ ਆ ਗਏ ਔਰ ਸਾਡੇ ਸਮਾਗਮ ਵਿੱਚ ਆਉਣ ਦੀ ਤਿਆਰੀ ਕਰ ਲਈ, ਪਰ ਜ਼ਿਆਦਾ ਮੀਂਹ ਹੋਣ ਕਰਕੇ ਅਸੀਂ ਉੱਦਾਂ ਦੇ ਪ੍ਰਬੰਧ ਨਹੀਂ ਕਰ ਸਕਦੇ। ਫੇਰ ਵੀ ਇਹਨਾਂ ਨੇ ਸਾਨੂੰ ਸਮਾਗਮ ਜਿਹੜਾ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਅੱਜ ਅਸੀਂ ਕਰਨੀਆਂ, ਉਹ ਕਰ ਲਈਆਂ। ਹੁਣ ਇਹਨਾਂ ਦਾ ਸਮਾਗਮ ਦਾ ਅਖੀਰਲੀ ਭਾਗ ਇਹਨਾਂ ਨੇ ਆਪਣੇ ਦਫ਼ਤਰ ਆ ਕੇ ਸਾਨੂੰ ਕਿਰਤਾਰਥ ਕਰਕੇ ਉਹਨਾਂ ਨਿਭਾਉਣ ਦੇ ਲਈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਵੱਛ ਭਾਰਤ ਮਿਸ਼ਨ ਦੇ ਪੂਜਾ ਜੀ ਦੇ ਨਾਲ ਉਹਨਾਂ ਦੇ ਸਾਰੇ ਸਾਥੀ ਭੈਣ ਜੀ, ਇਹਨਾਂ ਰਲ ਕੇ ਅੱਜ ਜਿਹੜੇ ਜਿਹੜੇ ਉਹ ਬੱਚੇ ਅੱਜ ਵੱਖ-ਵੱਖ ਸਕੂਲਾਂ ਤੋਂ, ਭਾਵ ਇੱਕ ਸ਼ਾਲਿਨੀ ਗਰੁੱਪ ਨਾਲ ਸਾਡੇ ਮੋਨਿਕਾ, ਪਲੀਜ਼ ਆ ਜਾਵੇ ਜੀ। ਹਾਂ, ਮੋਨਿਕਾ ਵਿਚਾਰੀ ਇਹਦੀ ਅਧਿਅਕਸ਼ਤਾ, ਸ਼ਾਲਿਨੀ ਗਰੁੱਪ ਉਹ ਆ, ਉਹ ਬੱਚੇ ਜਿਹੜੇ ਕਿ ਡਿਗਨੀਫਾਈਡ ਬੱਚੇ ਆ, ਆਰਥਿਕ ਪੱਖੋਂ ਭਾਵੇਂ ਕਮਜ਼ੋਰ ਪਰਿਵਾਰਾਂ ਤੋਂ, ਪਰ ਪੜ੍ਹਨ ਲਈ ਉੱਚੇ ਆ। ਸੋ ਉਹ ਸਾਰੇ ਬੱਚੇ ਜਿਨ੍ਹਾਂ ਦਾ ਸ਼ਾਲਿਨੀ ਗਰੁੱਪ ਜਿਹੜਾ ਕਿ ਇਹਨਾਂ ਨੂੰ ਪ੍ਰੋਤਸਾਹਿਤ ਕਰਦਾ ਆਰਥਿਕ ਪੱਖੋਂ ਇਹਨਾਂ ਦੀ ਸਹਾਇਤਾ ਕਰਕੇ, ਇਸ ਦੇ ਨਾਲ ਨਾਲ ਹੀ ਦੁਨੀਆ ਦੇ ਵਿੱਚ ਜਿਹੜੇ ਚੰਗੇ ਕੰਮ ਹਨ ਉਹਨਾਂ ਦੇ ਪਾਰਟੀਸਪੇਟ ਕਰਨ ਲਈ ਵੀ ਇਹਨਾਂ ਨੂੰ ਇਹਨਾਂ ਨੂੰ ਮਾਰਗਦਰਸ਼ਨ ਦਿੰਦਾ ਹੈ। ਸੋ ਇਹ ਸਾਡੇ ਨਾਲ ਰਲੇ ਹਨ। ਇਹਦੇ ਨਾਲ ਜੋਤੀ ਮਾਡਲ ਦੇ ਪ੍ਰਭਾਤ ਜੀ ਸਾਡੇ ਪ੍ਰਿੰਸੀਪਲ ਹਨ, ਉੱਥੇ ਦੇ ਸੰਸਥਾਪਕ ਹਨ ਸਕੂਲ ਦੇ, ਇਹ ਵੀ ਸਾਡੇ ਨਾਲ ਜੁੜੇ ਹਨ। ਇਹ ਆਪਣੇ ਬੱਚਿਆਂ ਨੂੰ ਮੀਂਹ ਪੈਂਦੇ ਦੇ ਵਿੱਚ ਆਪਣੇ ਭਗਤਪੁਰੇ ਤੋਂ, ਪ੍ਰੀਤ ਨਗਰ ਤੋਂ ਲੈ ਕੇ ਸਾਡੇ ਆਏ ਨੇ। ਸੋ ਜਿਹੜੀ ਅੱਜ ਅਸੀਂ ਉੱਥੇ ਕਾਰਵਾਈ ਕੀਤੀ ਜਾਂ ਜਿਹੜੀ ਐਕਟੀਵਿਟੀਜ਼ ਕੀਤੀਆਂ, ਉਹਦੇ ਵਿੱਚ ਅਸੀਂ ਪਲਾਸਟਿਕ ਨੂੰ ਮੁਕਤ ਕਰਨ ਦੇ ਲਈ ਲਿਫਾਫੇ, ਭਾਵ ਕਾਗਜ਼ ਦੇ ਲਿਫਾਫੇ ਵਰਤਣ ਦਾ ਪ੍ਰਣ ਲਿਆ ਔਰ ਸਤਿਕਾਰਯੋਗ ਸਾਡੇ ਇਸ ਫੈਲਿਸੀਟੇਟਰ ਸਵੱਛ ਭਾਰਤ ਮਿਸ਼ਨ ਦੇ, ਇਹਨਾਂ ਨੇ ਰਲ ਕੇ ਸਾਨੂੰ ਕਿਸ ਤਰੀਕੇ ਦੇ ਨਾਲ ਗਿੱਲਾ ਸੁੱਕਾ ਕੂੜੇ ਦਾ ਪ੍ਰਬੰਧ ਕਰਨਾ ਔਰ ਪ੍ਰਬੰਧਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਤਨੇ ਕੰਪੋਸਟ ਬਣਾਉਣੀ ਹੈ, ਉਸ ਦੇ ਬਾਰੇ ਸਾਨੂੰ ਪ੍ਰੈਕਟੀਕਲ ਜਾਣਕਾਰੀ ਦਿੱਤੀ। ਇਹਦੇ ਨਾਲ ਨਾਲ ਹੀ ਵਰਕਸ਼ਾਪ ਕਰਕੇ ਬੱਚਿਆਂ ਨੂੰ ਲਿਫਾਫੇ, ਭਾਵ ਪੇਪਰ ਦੇ ਲਿਫਾਫੇ ਕਿਸ ਤਰੀਕੇ ਨਾਲ ਬਣਾਉਣੇ ਹਨ ਔਰ ਉਹਨਾਂ ਪੇਪਰ ਦੇ ਲਿਫਾਫਿਆਂ ਨੂੰ ਆਪਣੇ ਘਰਾਂ ਵਿੱਚ ਇਸਤੇਮਾਲ ਕਰਨਾ, ਇਨ ਕੇਸ ਜ਼ਿਆਦਾ ਮਾਤਰਾ ਬਣਾ ਕੇ ਉਹਨੂੰ ਵੇਚ ਕੇ ਆਪਣਾ ਰੋਜ਼ਮੱਰਾ ਦੀ ਆਪਣੀ ਜ਼ਿੰਦਗੀ ਦੇ ਲਈ ਆਪਣਾ ਆਰਥਿਕ ਪੱਖੋਂ ਹੀਲਾ ਵੀ ਪੈਦਾ ਕਰਨਾ, ਇਸ ਬਾਰੇ ਜਾਣਕਾਰੀ ਦਿੱਤੀ। ਤੇ ਹੁਣ ਇਸ ਮੌਕੇ ਤੇ ਸਤਿਕਾਰਯੋਗ ਮੁੱਖ ਮੰਤਰੀ ਦੇ ਚਰਨਾਂ ਵਿੱਚ ਆਏ ਆ, ਇਹਨਾਂ ਨੇ ਸਾਨੂੰ ਕਿਰਤਾਰਥ ਕੀਤਾ ਹੈ। ਸੋ ਅਸੀਂ ਉਹਨਾਂ ਨੂੰ ਅੱਜ ਇੱਥੋਂ ਜਿਹੜਾ ਕਿ ਗਿੱਲਾ ਕੂੜਾ, ਸੁੱਕਾ ਕੂੜਾ, ਉਸ ਦੇ ਸੰਬੰਧੀ ਇੱਕ ਸਟਿੱਕਰ ਰਿਲੀਜ਼ ਕਰ ਰਹੇ ਹਾਂ ਇਹਨਾਂ ਦੇ ਹੱਥਾਂ। ਇਸ ਦੇ ਨਾਲ ਨਾਲ ਹੀ ਇੱਕ ਪੰਫਲੇਟ ਜਿਹੜਾ ਕਿ ਰਿਲੀਜ਼ ਕਰ ਰਹੇ, ਜਿਹੜਾ ਗਿੱਲਾ ਔਰ ਸੁੱਕਾ ਕੂੜਾ ਕੀ ਹੈ, ਕਿਸ ਤਰੀਕੇ ਦਾ ਪ੍ਰਬੰਧ ਕਰਨਾ, ਉਸ ਦੇ ਬਾਰੇ 'ਚ ਹੈ। ਔਰ ਇਸ ਦੇ ਨਾਲ ਨਾਲ ਹੀ ਅਸੀਂ ਡਸਟਬਿਨ, ਹਾਂਜੀ, ਛੱਡ ਆਏ ਨਾ, ਬਹੁਤ ਵਧੀਆ।
ਅੱਜ ਦਾ ਦੱਸ ਦਿਓ ਮਾੜਾ ਜਿਹਾ। ਹਾਂਜੀ।
ਅੱਜ ਬੜੀ ਹੀ ਖੁਸ਼ੀ ਹੋ ਰਹੀ ਹੈ ਕਿ ਅੱਜ ਅਸੀਂ ਆਪਣੇ ਫਗਵਾੜੇ ਵਿਖੇ World Paper Bag Day ਮਨਾ ਰਹੇ ਹੈਗੇ ਆ ਔਰ ਬਹੁਤ ਖੁਸ਼ੀ ਹੋ ਰਹੀ ਹੈ ਕਿ ਬਹੁਤ ਸਾਰੇ ਜਿਹੜੇ ਸੋਸ਼ਲ ਵਰਕਰਸ ਹੈਗੇ ਇੱਥੇ, ਉਹ ਰਗਰੋਤਰਾ ਜੀ ਹੋ ਗਏ, ਵੰਦਨਾ ਮੈਡਮ ਹੋ ਗਏ, ਨਹਿਰਾ ਸਾਹਿਬ ਹੋ ਗਏ, ਸਾਡੇ ਡਿਪਾਰਟਮੈਂਟ ਦੇ ਸਾਰੇ ਆਫੀਸਰਸ ਹੋ ਗਏ, ਸਾਰੇ ਮਿਲ ਕੇ ਸਕੂਲ ਦੇ ਬੱਚਿਆਂ ਦੇ ਨਾਲ ਇਹ ਸੈਲੀਬ੍ਰੇਟ ਕਰ ਰਹੇ ਆ ਔਰ ਇਹਨਾਂ ਪੈਂਫਲੇਟਸ ਦੇ ਨਾਲ, ਸਟਿੱਕਰਸ ਦੇ ਨਾਲ ਸਾਰਿਆਂ ਨੂੰ ਅਵੇਅਰਨੈਸ ਕੀਤੀ ਜਾਏਗੀ, ਜਿਹਦੇ ਨਾਲ ਕਿ ਸਾਡਾ ਜਿਹੜਾ ਹੈਗਾ ਵਾਤਾਵਰਣ ਉਹ ਬਹੁਤ ਜ਼ਿਆਦਾ ਸਵੱਛ ਹੋਏਗਾ। ਔਰ ਬੜੀ ਖੁਸ਼ੀ ਹੈ ਔਰ ਮੈਂ ਉਮੀਦ ਕਰਦੀ ਹਾਂ ਕਿ ਇਹੋ ਜਿਹੀਆਂ ਐਕਟੀਵਿਟੀਜ਼ ਜਿਹੜੀਆਂ ਹੈਗੀਆਂ ਟਾਈਮ ਟੂ ਟਾਈਮ ਕਰਦੇ ਰਵਾਂਗੇ, ਜਿਹਦੇ ਨਾਲ ਕਿ ਲੋਕਾਂ ਨੂੰ ਅਵੇਅਰਨੈਸ ਹੋਏਗੀ ਔਰ ਸਾਡਾ ਜਿਹੜਾ ਵਾਤਾਵਰਣ ਹੈਗਾ ਉਹ ਸਵੱਛ ਔਰ ਸਾਫ਼ ਹੋਏਗਾ। Thank.